ਮਾਨਾ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਕੇਜਰੀਵਾਲ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਕੇਜਰੀਵਾਲ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਲਾਕ ਦੇ ਪ੍ਰਧਾਨ ਹੈਗੇ ਨੇ, ਅਸੀਂ ਹੁਣ ਡੋਰ ਟੂ ਡੋਰ ਦਾ ਜਿਹੜਾ ਕੰਮ ਹੈਗਾ ਜੀ ਉਹ ਸ਼ੁਰੂ ਕਰ ਦੇਣਾ। ਸੋ ਬੜੇ ਵੱਡੇ ਮਾਰਜਨ ਦੇ ਨਾਲ ਹਲਕਾ ਸ਼ੁਤਰਾਣਾ ਅੱਗੇ ਜਾਊਗਾ।
ਇੱਕ ਰੈਲੀ ਬਾਰੇ?
ਅਸੀਂ ਉਸੇ ਪਰਪਸ ਤੇ ਸੀਗਾ ਜੀ, ਅੱਜ ਅਸੀਂ 100 ਗੱਡੀ ਹੈ ਜਿਹੜੀ ਉਹ ਲੈ ਕੇ ਜਾ ਰਹੇ ਹਾਂ ਜੀ। 31 ਤਰੀਕ ਨੂੰ ਜਿਹੜਾ ਇੰਡੀਆ ਅਲਾਇੰਸ ਹੋਣ ਜਾ ਰਿਹਾ, ਬਹੁਤ ਵੱਡੇ ਲੈਵਲ ਤੇ ਜਿਹੜਾ ਧਮਾਕਾ ਪੈਣ ਜਾ ਰਿਹਾ ਦਿੱਲੀ ਦੇ ਆਪਣੇ ਰਾਮਲੀਲਾ ਗਰਾਊਂਡ ਦੇ ਵਿੱਚ ਹੀ। ਸੋ ਉਸ ਬਾਰੇ ਵੀ ਜਿਹੜੀ ਅੱਜ ਮੀਟਿੰਗ ਕੀਤੀ ਗਈ ਹੈ। ਸਾਡੀ ਟੀਮ ਹੈ ਜਿਹੜੀ ਉਹ ਅਸੀਂ 29 ਤਰੀਕ ਨੂੰ ਸ਼ਾਮ ਨੂੰ ਜਾ ਰਹੇ ਹਾਂ ਜੀ, 100 ਗੱਡੀ ਦੇ ਕਰੀਬ ਅਸੀਂ ਜਾ ਰਹੇ ਹਾਂ।
ਦੁਬਾਰਾ ਬੋਲੋ, 29 ਨਾਲ।
ਨਹੀਂ, ਰਹਿਣੇ ਦਿਓ ਜੀ।
ਮੈਡਮ, ਅੱਜ ਦੀ ਮੀਟਿੰਗ ਬਾਰੇ।
ਹਾਂਜੀ, ਦੇਖੋ, ਅੱਜ ਦੀ ਮੀਟਿੰਗ ਸਾਡੀ ਜਿਹੜੀ ਮੋਬਿਲਾਈਜੇਸ਼ਨ ਮੀਟਿੰਗ ਆ, ਇੱਕ ਤਾਂ ਸਾਡੀ ਡੋਰ ਟੂ ਡੋਰ ਐਕਟੀਵਿਟੀ ਚੱਲਦੀ ਆ, ਉਹਦਾ ਰਿਵਿਊ ਆ ਜੀ। ਬਾਕੀ ਇਹਨਾਂ ਨੇ ਜਿਹੜਾ ਹੈਗਾ ਇਹ ਇਲੈਕਸ਼ਨ ਲੁੱਟਣ ਦੀ ਕੋਸ਼ਿਸ਼ ਕਰ ਰਹੇ ਆ ਜੀ। ਇਹਨਾਂ ਨੇ ਜਿੰਨੇ ਸਾਡੇ ਲੀਡਰ ਆ ਜੀ ਆਪੋਜੀਸ਼ਨ ਦੇ, ਸਾਡੇ ਜਿਹੜੇ ਨੈਸ਼ਨਲ ਕਨਵੀਨਰ ਤੇ ਦਿੱਲੀ ਦੇ ਮੁੱਖ ਮੰਤਰੀ ਆ, ਉਹਨਾਂ ਨੂੰ ਗੈਰ ਕਾਨੂੰਨੀ ਤਰੀਕੇ ਦੇ ਹਿਸਾਬ ਨਾਲ, ਬਿਲਕੁਲ ਇਲੀਗਲ ਤਰੀਕੇ ਦੇ ਹਿਸਾਬ ਨਾਲ ਇਹਨਾਂ ਨੇ ਜੇਲ੍ਹ 'ਚ ਬੰਦ ਕੀਤਾ ਹੋਇਆ। ਕੋਈ ਸਬੂਤ ਨਹੀਂ ਇਹਨਾਂ ਨੂੰ ਮਿਲਿਆ ਜੀ। ਜਿਹੜੀ ਮਨੀ ਟ੍ਰੇਲ ਦੀ ਗੱਲ ਕਰਦੇ ਆ ਮਾਨਯੋਗ ਸੁਪਰੀਮ ਕੋਰਟ ਨੇ, ਉਹ ਮਨੀ ਟ੍ਰੇਲ ਮਿਲ ਗਈ ਹੈ ਤੇ ਪੈਸੇ ਸਾਰੇ ਬੀਜੇਪੀ ਨੇ ਲਏ ਆ ਜੀ। ਉਹ ਜਿਹੜੀ ਕੰਪਨੀ ਹੈ, ਜਿਹੜੀ ਸ਼ਰਤ ਚੰਦਰ ਰੈਡੀ ਦੀ ਕੰਪਨੀ ਆ ਅਰਬਿੰਦੋ ਫਾਰਮਾ, ਉਹਨਾਂ ਨੇ 59.5 ਯਾਨੀ ਕਿ 60 ਕਰੋੜ ਰੁਪਏ ਬੀਜੇਪੀ ਨੂੰ ਦਿੱਤੇ, ਉਹਦਾ ਸਬੂਤ ਮਿਲ ਗਿਆ। ਪੈਸੇ ਬੀਜੇਪੀ ਨੇ ਲਈ ਆ। ਜਿਹੜੇ ਬਿਜ਼ਨਸਮੈਨ ਆ ਉਹਨਾਂ ਤੋਂ ਐਕਸਟੋਰਸ਼ਨ ਕਰਦੀ ਆ, ਉਹਨਾਂ ਤੋਂ ਝੂਠੇ ਬਿਆਨ ਲੈਂਦੀ ਆ। ਝੂਠੇ ਬਿਆਨ ਦੇ ਗਵਾਹ ਉਹਦੇ ਬਣਾ ਦੇ ਉੱਤੇ ਅਰਵਿੰਦ ਕੇਜਰੀਵਾਲ ਨੂੰ ਅਰੈਸਟ ਕੀਤਾ। ਅਸੀਂ ਉਹਨੂੰ ਫਾਈਟ ਕਰਾਂਗੇ ਸਟਰੀਟ ਗਲੀਆਂ ਦੇ ਵਿੱਚ ਵੀ ਜੀ, ਪਾਰਲੀਮੈਂਟ ਦੇ ਵਿੱਚ ਵੀ ਔਰ ਕੋਰਟਾਂ ਦੇ ਵਿੱਚ ਵੀ ਔਰ ਲੋਕ ਅਦਾਲਤ ਦੇ ਵਿੱਚ ਵੀ। ਇਹਨਾਂ ਦਾ ਸੁਪੜਾ ਸਾਫ਼ ਕਰਾਂਗੇ, ਦਿੱਲੀ 'ਚ ਵੀ, ਪੰਜਾਬ 'ਚ ਵੀ ਔਰ ਪੂਰੇ ਨਾਰਥਰਨ ਇੰਡੀਆ ਦੇ ਵਿੱਚ ਵੀ। ਇੰਡੀਆ ਅਲਾਇੰਸ ਦੀ ਜਿਹੜੀ ਇਹ ਬਹੁਤ ਮਹਾ ਰੈਲੀ ਹੋਣ ਜਾ ਰਹੀ ਹੈ ਜੀ ਰਾਮਲੀਲਾ ਗਰਾਊਂਡ ਦੇ ਵਿੱਚ 31 ਤਰੀਕ ਨੂੰ, ਉਹਦੇ ਵਿੱਚ ਸਾਡੇ ਜਿਹੜੇ ਡੈਲੀਗੇਟਸ ਜਾਣਗੇ ਜੀ, ਇਸ ਵੱਧ ਚੜ੍ਹ ਕੇ ਉਹਦੇ 'ਚ ਵੀ ਹਿੱਸਾ ਲਵਾਂਗੇ ਔਰ ਅਸੀਂ ਇਹਨਾਂ ਦਾ ਨੱਕ 'ਚ ਦਮ ਕਰ ਦਾਂਗੇ। ਇਹਨਾਂ ਨੂੰ ਹਰ ਥਾਂ ਤੇ ਹਰਾਵਾਂਗੇ ਜੀ ਅਸੀਂ। ਇਹਨਾਂ ਦੇ ਇਹ ਜਿਹੜੀ ਬਹੁਤ ਵੱਡੀ ਜਿੱਤ ਹੋਣ ਜਾ ਰਹੀ ਹੈ ਇੰਡੀਆ ਅਲਾਇੰਸ ਦੀ, ਇੰਡੀਆ ਅਲਾਇੰਸ ਦੀ ਸਰਕਾਰ ਬਣਨ ਜਾ ਰਹੀ ਹੈ। ਔਰ ਜਿੰਨੇ ਇਹਨਾਂ ਨੇ ਮਾੜੇ ਕਰਮ ਕੀਤੇ ਆ ਜੀ, ਚਾਹੇ ਇਹਨਾਂ ਨੇ ਸਾਡੀਆਂ ਕੁੜੀਆਂ ਤੇ ਜਿਹੜੀਆਂ ਓਲੰਪਿਕ ਦੇ ਵਿੱਚ ਮੈਡਲ ਜਿੱਤ ਕੇ ਆਈਆਂ ਸੀ ਉਹਨਾਂ ਤੇ ਅਤਿਆਚਾਰ ਕੀਤਾ, ਆਪੋਜੀਸ਼ਨ ਦੇ ਖਾਤੇ ਬੰਦ ਜੀ, ਆਪੋਜੀਸ਼ਨ ਦੇ ਲੀਡਰ ਜੇਲ੍ਹਾਂ ਦੇ ਵਿੱਚ, ਜਿਹਦੇ ਵਿੱਚ ਅਰਵਿੰਦ ਕੇਜਰੀਵਾਲ ਇਸ ਵੇਲੇ ਸਿੰਬਲ ਆਫ ਨੈਸ਼ਨਲ ਯੂਨਿਟੀ ਬਣ ਗਿਆ ਸਾਡਾ। ਸਾਰੇ ਉਹਨਾਂ ਦੇ ਨਾਲ ਜਿਹੜੇ ਲਾਗੇ ਲਾਗੇ ਇਕੱਠੇ ਹੋ ਰਹੇ ਆ ਜੀ। ਉਹ ਉਸ ਦਿਨ ਜਿਹੜੇ ਹੈਗੇ ਆ 31 ਤਰੀਕ ਨੂੰ ਬਹੁਤ ਵੱਡੇ ਐਲਾਨ ਹੋਣਗੇ ਉੱਥੋਂ ਜੀ। ਬਹੁਤ ਵੱਡਾ ਬਿੱਗੇਸਟ ਰੋਸ ਪ੍ਰਦਰਸ਼ਨ ਹੋਏਗਾ ਜੀ ਦਿੱਲੀ ਦੇ ਵਿੱਚ, ਇੱਕ ਨਵਾਂ ਇਤਿਹਾਸ ਲਿਖਿਆ ਜਾਏਗਾ ਉਸ ਦਿਨ। ਜਿਹੜਾ ਬੀਜੇਪੀ ਦਾ ਜਿਹੜਾ ਹੈਗਾ ਉਹ ਡਾਊਨਫਾਲ ਸ਼ੁਰੂ ਹੋਏਗਾ ਔਰ ਜਿਹੜਾ ਇੰਡੀਆ ਅਲਾਇੰਸ ਹੈ ਉੱਪਰ ਉੱਪਰ ਜਾਏਗਾ ਔਰ ਇਹ ਸਰਕਾਰ ਬਣਾਏਗਾ ਜੀ।
ਡਾਕਟਰ ਸਾਹਿਬ, ਤੁਸੀਂ ਲੋਕ ਸਭਾ ਚੋਣਾਂ ਲੜ ਰਹੇ ਹੋ, 2021 ਦੇ ਅੰਦੋਲਨ ਵਿੱਚ ਤੁਹਾਡੀ ਜਿਹੜੀ ਕਾਰਗੁਜ਼ਾਰੀ ਰਹੀ ਹੈ, ਲਗਾਤਾਰ ਤੁਸੀਂ ਉੱਥੇ ਡਟੇ ਰਹੇ ਹੋ, ਕੀ ਉਹਦਾ ਫਾਇਦਾ ਵੀ ਤੁਹਾਨੂੰ ਇਹਨਾਂ ਚੋਣਾਂ ਦੇ ਵਿੱਚ ਮਿਲ ਸਕਦਾ?
ਦੇਖੋ, ਅਸੀਂ ਫਾਇਦੇ ਬਾਰੇ ਨਹੀਂ ਸੋਚਦੇ ਜੀ, ਅਸੀਂ ਅਹੁਦੇ ਬਾਰੇ ਨਹੀਂ ਸੋਚਦੇ। ਸਾਨੂੰ ਐਮਐਲਏ ਦੇ, ਮੰਤਰੀ ਦੇ ਅਹੁਦੇ ਦੀ ਕੋਈ ਪਰਵਾਹ ਨਹੀਂ ਹੈ। ਅਸੀਂ ਦੇਸ਼ ਬਚਾਉਣਾ ਹੈ। ਅਸੀਂ ਇਸ ਦੇਸ਼ ਦੇ ਮੁੱਦੇ ਕੀ ਹੈ ਜੀ? ਸਾਡੇ ਕਿਸਾਨ ਇੱਥੇ ਬੈਠੇ ਹੋਏ ਆ ਜੀ, ਉਹਨਾਂ ਨੂੰ ਇਹਨਾਂ ਨੇ ਤੁਹਾਡੇ ਢਾਬੀ ਗੁਜਰਾਂ ਦੇ ਵਿੱਚ ਰੋਕਿਆ ਹੋਇਆ, ਸ਼ੰਭੂ ਬਾਰਡਰ ਤੇ ਰੋਕਿਆ ਹੋਇਆ, 13 ਮਹੀਨੇ ਪਹਿਲਾਂ ਬੈਠੇ ਰਹੇ, ਉਹਨਾਂ ਦੀ ਕੋਈ ਮੰਗ ਨਹੀਂ ਮੰਨਦੇ ਜੀ। ਇਹ ਕਿਸਾਨ ਮਜ਼ਦੂਰ ਰੋਲ ਦਿੱਤੇ ਇਹਨਾਂ ਨੇ। ਸਾਡੀਆਂ ਕੁੜੀਆਂ ਜਿਨ੍ਹਾਂ ਦੇ ਇਹਨਾਂ ਦੇ ਮੈਂਬਰ ਆਫ ਪਾਰਲੀਮੈਂਟ ਨੇ ਸ਼ੋਸ਼ਣ ਕੀਤਾ, ਉਹਦੇ ਤੇ ਕੋਈ ਕਾਰਵਾਈ ਨਹੀਂ ਆ, ਉਹਨਾਂ ਨੂੰ ਕੁੜੀਆਂ ਨੂੰ ਘੜੀਸਿਆ ਉਹਨਾਂ ਨੇ ਫੜ ਕੇ। ਇਹ ਵਾਲੇ ਮੁੱਦੇ ਆ ਜੀ। ਸਾਡੇ ਕਿਸਾਨਾਂ ਦੇ ਉੱਤੇ ਉਹਨਾਂ ਨੇ ਗੱਡੀਆਂ ਚੜ੍ਹਾਤੀਆਂ ਲਖੀਮਪੁਰ ਖੀਰੀ ਦੇ ਵਿੱਚ, ਉਸ ਬੰਦੇ ਨੂੰ ਦੁਬਾਰਾ ਟਿਕਟ ਦੇ ਦਿੱਤੀ। ਔਰ ਜਿਹੜੇ ਬਿਜ਼ਨਸਮੈਨ ਹੈ, ਉਹ ਮਤਲਬ ਘੱਟੋ ਘੱਟ ਵੀ ਜਿਹੜੇ ਹੈਗੇ ਆ, ਉਹ ਹੁਣ ਤੱਕ ਤਾਂ ਜਿਹੜੀ ਲਿਸਟ ਵਧੀ ਜਾ ਰਹੀ ਆ, 41 ਇਹੋ ਜਿਹੇ ਬੰਦੇ ਜਿਹੜੇ ਬੀਜੇਪੀ ਨੂੰ ਚੰਦਾ ਨਹੀਂ ਦਿੰਦੇ ਸੀ। ਈਡੀ ਨੇ ਰੇਡ ਕੀਤਾ, ਬੀਜੇਪੀ ਨੂੰ ਚੰਦਾ ਦਿੱਤਾ, ਜ਼ਮਾਨਤ ਹੋ ਗਈ। ਮਤਲਬ ਜਿਹੜਾ ਤੁਹਾਡਾ ਹੈਗਾ ਡੰਡੇ ਨਾਲ ਚੰਦਾ ਔਰ ਚੰਦਾ ਦੇ ਕੇ ਧੰਦਾ, ਜਿਨ੍ਹਾਂ ਨੇ ਇਹਨਾਂ ਨੂੰ ਚੰਦਾ ਦਿੱਤਾ, ਉਹਨਾਂ ਨੂੰ ਕਰੋੜਾਂ ਰੁਪਏ ਦੇ ਇਹਨਾਂ ਨੇ ਜਿਹੜੇ ਹੈਗੇ ਆ ਉਹ ਗੁਜਰਾਤ ਦੇ ਵਿੱਚ, ਮਹਾਰਾਸ਼ਟਰ ਦੇ ਵਿੱਚ, ਯੂਪੀ ਦੇ ਵਿੱਚ ਵੱਡੇ ਵੱਡੇ ਕੰਟਰੈਕਟ ਦਿੱਤੇ ਆ। ਜਿੰਨੀਆਂ ਸੜਕਾਂ ਬਣ ਰਹੀਆਂ, ਏਅਰਪੋਰਟ, ਫਲਾਨਾ ਸਾਰਾ, ਉਹ ਸਾਰੇ ਚੰਦਾ ਲੈ ਕੇ, ਰਿਸ਼ਵਤ ਲੈ ਕੇ ਇਹਨਾਂ ਨੇ ਦਿੱਤੇ ਆ। ਉਹ ਵੀ 1.5 ਲੱਖ ਕਰੋੜ ਰੁਪਏ ਦਾ ਫਾਇਦਾ ਇਹਨਾਂ ਨੇ ਜਿਹੜੇ ਇਹਨਾਂ ਦੇ ਕਰੋਨੀ ਕੈਪੀਟਲਿਸਟ ਆ ਉਹਨਾਂ ਨੂੰ ਦਿੱਤਾ ਜੀ ਇਹਨਾਂ ਨੇ, ਜਿਹਦੇ ਵਿੱਚ ਤੁਹਾਡੇ ਆ ਇਹ ਮਤਲਬ ਅਡਾਨੀ, ਅੰਬਾਨੀ ਸਾਰੇ ਆਉਂਦੇ ਆ। ਇਹ ਘੱਟ ਟੈਕਸ ਪੇ ਕਰਦੇ ਆ? ਇੱਕ ਡਾਕਟਰ, ਇੱਕ ਜਿਹੜੇ ਤੁਹਾਡੇ ਈਵਨ ਜਿਹੜੇ ਕਿਸਾਨ ਆ, ਸਾਰੇ ਟੈਕਸ ਪੇ ਕਰਦੇ ਆ ਜੀ। ਜੋ ਵੀ ਉਹ ਖਾਦ ਖਰੀਦਦੇ ਆ, ਬੀਜ ਖਰੀਦਦੇ ਆ, ਜੋ ਵੀ ਇਨਪੁਟਸ ਖਰੀਦਦੇ ਆ, ਪੈਸਟੀਸਾਈਡਸ ਖਰੀਦਦੇ ਆ, ਹਰ ਚੀਜ਼ ਦੇ ਉੱਤੇ ਟੈਕਸ ਹੈ ਜੀ। ਇਹ ਧੋਖਾ ਦਿੰਦੇ ਆ। ਇਹਨਾਂ ਨੇ ਕਾਰਪੋਰੇਟ ਨੂੰ 1.5 ਲੱਖ ਕਰੋੜ ਦਾ ਫਾਇਦਾ ਦਿੱਤਾ ਜੀ। ਹੋਰ ਇਹਨਾਂ ਨੇ ਜਿੰਨੀਆਂ ਬਹੁਤ ਘਪਲੇਬਾਜ਼ੀਆਂ ਕੀਤੀਆਂ, ਉਹ ਸਾਰਾ ਕੁਝ ਸਾਹਮਣੇ ਲੈ ਕੇ ਆਵਾਂਗੇ, ਉਹ ਸਾਰਾ ਐਕਸਪੋਜ਼ 31 ਤਰੀਕ ਨੂੰ ਕਰਾਂਗੇ ਜੀ।
Thank you.